ਇਸ ਨਾਲ ਡਾਕਟਰ ਸ਼ਿਵਰੰਜਨੀ ਕਿਤੇ ਨਾ ਕਿਤੇ ਭਾਵੁਕ ਹੁੰਦੇ ਹੋਏ ਨਜ਼ਰ ਆਏ। ਹਰ ORS ਅਸਲੀ ਨਹੀਂ ਹੁੰਦਾ ਹੈ। ORS ਦੀ ਗੁੰਮਰਾਹਕੁੰਨ ਲੇਬਲਿੰਗ ਤੇ ਜੋ ਸਖਤੀ ਹੈ, ਉਹ ਕਰ ਦਿੱਤੀ ਗਈ ਹੈ ਤੇ ਟੈਟਰਾ ਪੈਕ ਤੇ ORS ਲਿਖਣ ਤੇ ਹੁਣ ਬੈਨ ਲਗਾ ਦਿੱਤਾ ਗਿਆ, ਯਾਨੀ ਕਿ ਵਿਦਆਊਟ ਪਰਮਿਸ਼ਨ ਆਫ WHO ਤੁਸੀਂ ਕਿਸੇ ਵੀ ਪ੍ਰੋਡਕਟ ਤੇ ORS ਨਹੀਂ ਲਿਖ ਸਕਦੇ। WHO ਦੀਆਂ ਸਿਫਾਰਸ਼ਾਂ ਪੂਰਾ ਨਾ ਕਰਨ ਵਾਲੇ ਪ੍ਰੋਡਕਟਸ ਹੁਣ ਬੈਨ ਕਰ ਦਿੱਤੇ ਗਏ ਨੇ। ਜੋ ਵੀ ਇਹਨਾਂ ਆਦੇਸ਼ਾਂ ਦੀ ਉਲੰਘਣਾ ਕਰੇਗਾ, ਉਸ ਕੰਪਨੀ ਨੂੰ 5 ਲੱਖ ਤੱਕ ਦਾ ਜੁਰਮਾਨਾ ਲਗਾਇਆ ਜਾ ਸਕਦਾ ਹੈ। FSSAI ਨੇ ਗੁੰਮਰਾਹਕੁੰਨ ਏਕੇ ਤੇ ਰੋਕ ਲਗਾ ਦਿੱਤੀ ਹੈ ਤੇ ਜਿਸ ਤਰੀਕੇ ਦੇ ਨਾਲ ਧੜੱਲੇ ਨਾਲ ਕਈ ਜੋ ਬ੍ਰਾਂਡ ਸੀ ਆਪਣੇ ਪ੍ਰੋਡਕਟਸ ਨੂੰ ਵੇਚ ਰਹੇ ਸੀ ਤੇ ਹੁਣ ਉਸ ਤੇ ਲਗਾਮ ਲਗਾਈ ਗਈ ਹੈ। ਸਾਰੀਆਂ ਖਾਦ ਪਦਾਰਥ ਕੰਪਨੀਆਂ ਨੂੰ ਹੁਕਮ ਇਸ ਬਾਬਤ ਜਾਰੀ ਕੀਤੇ ਗਏ ਨੇ ਤੇ ਕਿ ਹੁਣ ਆਪਣੇ ਪ੍ਰੋਡਕਟਸ ਤੇ ਵਿਦਆਊਟ ਪਰਮਿਸ਼ਨ ਆਫ WHO ਤੁਸੀਂ ORS ਨਹੀਂ ਲਿਖ ਪਾਓਗੇ, ਉਸ ਦੀ ਲੇਬਲਿੰਗ ਨਹੀਂ ਕਰ ਪਾਓਗੇ। label ਜਾਂ ad 'ਚ ORS ਲਿਖਣ ਤੇ ਹੁਣ ਪੂਰੇ ਤਰੀਕੇ ਨਾਲ ਬੈਨ ਲਗਾ ਦਿੱਤੀ ਗਈ ਹੈ ਤੇ ਅਜਿਹੀਆਂ ਗਤੀਵਿਧੀਆਂ ਨੂੰ ਖਪਤਕਾਰਾਂ ਨੂੰ ਗੁੰਮਰਾਹ ਕਰਨ ਵਾਲੀਆਂ ਕਰਾਰ ਦਿੱਤਾ ਗਿਆ ਹੈ ਕੇਂਦਰ ਸਰਕਾਰ ਦੇ ਵੱਲੋਂ, ਕਿਉਂਕਿ ਇੱਕ ਲੰਬੀ ਲੜਾਈ ਲੜੀ ਗਈ ਪਟੀਸ਼ਨ ਕਰਤਾ ਦੇ ਵੱਲੋਂ, ਪਟੀਸ਼ਨ ਸ਼ਿਵਰੰਜਨੀ ਦੇ ਵੱਲੋਂ। ਨਿਯਮਾਂ ਦੀ ਉਲੰਘਣਾ ਤੇ ਹੁਣ 5 ਲੱਖ ਰੁਪਏ ਦਾ ਜੁਰਮਾਨਾ ਜੋ ਹੈ ਉਹ ਕੇਂਦਰ ਸਰਕਾਰ ਦੇ ਵੱਲੋਂ ਲਗਾਇਆ ਜਾਏਗਾ, ਕਿਉਂਕਿ ਇਸ ਬਾਬਤ ਜੋ ਆਦੇਸ਼ ਨੇ ਉਹ ਜਾਰੀ ਕਰ ਦਿੱਤੇ ਗਏ ਨੇ ਤੇ ORS ਦੀ ਗੁੰਮਰਾਹਕੁੰਨ ਲੇਬਲਿੰਗ ਤੇ ਸਖਤੀ ਹੁਣ ਕਰ ਦਿੱਤੀ ਗਈ ਹੈ ਤੇ ਹੁਣ ਇਸ ਦੀ ਉਲੰਘਣਾ ਕਰਨ ਤੇ 5 ਲੱਖ ਤੱਕ ਦਾ ਜੁਰਮਾਨਾ ਵੀ ਲਗਾਇਆ ਜਾਏਗਾ। ਸਾਡੇ ਨਾਲ ਡਾਕਟਰ ਵਿਕਰਮ ਬੇਦੀ ਜੁੜੇ ਹੋਏ ਨੇ, ਪੀਡੀਆਟ੍ਰੀਸ਼ੀਅਨ ਨੇ। ਸਰ, ਸਵਾਗਤ ਹੈ ਤੁਹਾਡਾ news18 punjab ਤੇ। ਡਾਕਟਰ ਸ਼ਿਵਰੰਜਨੀ ਦੀ ਇਸ ਜਿੱਤ ਨੂੰ ਤੁਸੀਂ ਕਿਵੇਂ ਵੇਖਦੇ ਹੋ?
So much.
ਜੀ sir. Am I audible to you, sir?
ਹਾਂਜੀ, ਸੁਣ ਰਿਹਾ, ਯੈਸ।
ਜੀ, ਡਾਕਟਰ ਸ਼ਿਵਰੰਜਨੀ ਦੀ ਜਿੱਤ ਨੂੰ ਤੁਸੀਂ ਕਿਵੇਂ ਵੇਖਦੇ ਹੋ? ਸਰ, ਤੁਹਾਨੂੰ ਮੇਰੀ ਆਵਾਜ਼ ਆ ਪਾ ਰਹੀ ਹੈ?
ਹਾਂਜੀ, yes, now it's audible, yes.
ਜੀ, ਡਾਕਟਰ ਸ਼ਿਵਰੰਜਨੀ ਦੀ ਜਿੱਤ ਨੂੰ ਤੁਸੀਂ ਕਿਵੇਂ ਵੇਖ ਰਹੇ ਹੋ? ਸੋ I think ਤੁਸੀਂ ਮਿਊਟ ਕੀਤਾ ਹੋਇਆ ਹੈ, ਤੁਸੀਂ ਉਹਨੂੰ ਅਨਮਿਊਟ ਕਰ ਦਿਓ।
ਹਾਂਜੀ, ਤੁਸੀਂ ਸਵਾਲ ਪੁੱਛ ਸਕਦੇ ਹੋ ਜੀ।
ਜੀ, ਤੁਸੀਂ ਡਾਕਟਰ ਸ਼ਿਵਰੰਜਨੀ ਦੀ ਜਿੱਤ ਨੂੰ ਕਿਵੇਂ ਵੇਖ ਰਹੇ ਹੋ?
ਹਾਂਜੀ, ਸੋ ਇਹ ਇੱਕ ਬਹੁਤ ਹੀ ਲੈਂਡਮਾਰਕ ਵਿਕਟਰੀ ਹੈ ਡਾਕਟਰ the and ਬਹੁਤ ਸਾਲ ਤੋਂ ਜਿਹੜਾ ਹੈ ਇਹ ਸਟਰਗਲ ਚੱਲੀ ਹੈ। ਮੈਂ ਤਾਂ ਡਾਕਟਰ ਸਾਹਿਬ ਨੂੰ ਕੰਗ੍ਰੈਚੁਲੇਟ ਕਰਾਂਗਾ, ਕੰਗ੍ਰੈਮਰੇਟ ਕਰਾਂਗਾ ਕਿ ਇਹ ਬੈਟਲ ਉਹਨਾਂ ਨੇ ਲੜੀ ਹੈ ਤੇ ਅਸੀਂ ਦੇਖਦੇ ਹਾਂ ਕਿ ਇਹ ਕੱਲੀ ਬੈਟਲ ਇੱਥੇ ਖਤਮ ਨਹੀਂ ਹੋਈ ਹੈ, ਇਹ ਸਿਰਫ ਇੱਕ ਜਰਨੀ ਦੀ ਸਟਾਰਟ ਹੈ।
ਸਭ ਤੋਂ ਪਹਿਲੇ ਤਾਂ ਅਸੀਂ ਸਮਝੀਏ ਕਿ ਇੱਕ ਬਹੁਤ ਵੱਡੀ ਬਿਗਰ ਪ੍ਰੋਬਲਮ ਹੈ, ਜਿਹਨੂੰ ਐਜ਼ ਸਾਰੇ ਬੱਚਿਆਂ ਦੇ ਪੇਰੈਂਟਸ ਨੂੰ ਸਮਝਣਾ ਪਏਗਾ ਕਿ ਸਾਡੇ ਇੰਡੀਆ ਦੇ ਵਿੱਚ ਜਿਹੜੇ ਫੂਡ ਲੇਬਲਸ ਹੁੰਦੇ ਆ, they are very very misleading. Food labels ਕੀ ਹੁੰਦਾ ਹੈ? ਜਿਵੇਂ ਅਸੀਂ ਦੇਖ ਰਹੇ ਹਾਂ ਕਿ ਬਹੁਤ ਸਾਰੀ ਹੈਲਥ ਡਰਿੰਕ ਸੀਗੀਆਂ, ਉਹਦੇ ਉੱਤੇ WHO ਲਿਖਿਆ ਹੋਇਆ ਹੈ, but actually they are nowhere close to being a WHO। ਉਹ ਇੱਕ ਫਰੂਟੀ ਦੀ ਤਰ੍ਹਾਂ ਇੱਕ ਸਵੀਟਨਡ ਹਾਈਡਰੇਸ਼ਨ ਸੋਲੂਸ਼ਨ ਹੁੰਦਾ ਹੈ, ਜੋ ਕਿ ਦਾ label ORS। ਮੈਂ ਇਕੱਲੇ ORS ਦੇ ਲਈ ਨਹੀਂ, ਮੈਂ ਤਾਂ ਬਾਕੀ ਬੱਚਿਆਂ ਦੇ ਪ੍ਰੋਡਕਟਸ ਬਾਰੇ ਵੀ ਗੱਲ ਕਰਨਾ ਚਾਹਾਂਗਾ। ਜਿਵੇਂ ਅਸੀਂ ਗੱਲ ਕਰਦੇ ਹਾਂ, ਬੋਨਵੀਟਾ ਹੋ ਗਿਆ, ਸਾਡੇ ਬੱਚਿਆਂ ਦੇ ਦੁੱਧ ਵਿੱਚ ਐਡੀਟਿਵ ਜਿਹੜੇ ਹੁੰਦੇ ਆ, ਹਾਰਲਿਕਸ ਹੋ ਗਿਆ, ਪੀਡੀਆਸ਼ੋਰ ਹੋ ਗਿਆ। Now all these are also misleading labels. ਇਹਨਾਂ ਦੇ ਉੱਤੇ ਬਹੁਤ ਚੰਗੀ ਤਰ੍ਹਾਂ ਹੈਲਦੀ ਲਿਖਿਆ ਹੁੰਦਾ ਹੈ। ਇਹ ਲਿਖਿਆ ਹੁੰਦਾ ਹੈ ਕਿ ਬੱਚੇ ਦੀ ਗਰੋਥ 3 ਗੁਣਾ ਹੋ ਜਾਏਗੀ ਜੇ ਅਸੀਂ ਕੰਜ਼ਿਊਮ ਕਰਾਂਗੇ। So all these are very very misleading labels and ਜਿਹੜਾ FSSAI ਜਿਹੜਾ ਹੈ, ਉਹਨਾਂ ਨੂੰ ਹੋਰ ਸਟ੍ਰਿਕਟ ਐਕਸ਼ਨਸ ਲੈਣੇ ਚਾਹੀਦੇ ਹੈ ਕਿ ਜਿਹੜੀ ਚੀਜ਼ ਅਨਹੈਲਦੀ ਹੈ ਕਿਸੇ ਵੀ ਪ੍ਰੋਡਕਟ ਦੇ ਵਿੱਚ, they can not falsely being healthy. ਮੈਂ ਐਗਜ਼ਾਮਪਲ ਦਵਾਂਗਾ ਮੈਗੀ ਦੀ। ਮੈਗੀ ਦੇ ਪੈਕੇਟ ਦੇ ਉੱਤੇ ਲਿਖਿਆ ਹੁੰਦਾ ਹੈ ਕਿ ਜੀ ਆਟਾ ਮੈਗੀ ਹੈ ਤਾਂ ਉਹ ਬਹੁਤ ਹੈਲਦੀ ਹੈ, ਸਬਜ਼ੀਆਂ ਦੀ ਫੋਟੋ ਲਗਾਈ ਜਾਂਦੀ ਹੈ। It is not healthy. ਉਹਦਾ ਸੋਡੀਅਮ ਕੰਟੈਂਟ ਇੰਨਾ ਜ਼ਿਆਦਾ ਹੈ ਕਿ ਜੇ ਬੱਚਾ ਉਹ ਕੰਜ਼ਿਊਮ ਕਰ ਰਿਹਾ ਹੈ, it is taking 1.5 days of sodium. ਸੋ ਇਹ ਬਹੁਤ ਹੀ ਚੰਗੀ ਸਟਾਰਟ ਹੈ। It is not a victory, it is just a start of the journey and ਹਾਲੇ ਇਹ ORS ਤੇ ਗੱਲ ਨਹੀਂ ਖਤਮ ਹੋਏਗੀ। ਕੰਜ਼ਿਊਮ ਕਰ ਰਹੇ ਹੈ, ਉਹਨਾਂ ਸਭ ਦੇ ਉੱਤੇ ਸਾਨੂੰ ਲੈਂਸ ਜਿਹੜਾ ਹੈ ਪਾਣਾ ਪਏਗਾ ਐਂਡ ਦੇਖਣਾ ਪਏਗਾ, ਕਿਉਂਕਿ ਅਸੀਂ ਦੇਖ ਰਹੇ ਹਾਂ ਕਿ ਇੱਥੇ ਸਟੈਂਡਰਡਾਈਜੇਸ਼ਨ ਆਫ ਲੇਬਲਸ ਜਿਹੜੀ ਹੈ, ਉਹਦੇ ਚ ਰੈਗੂਲਰਾਈਜੇਸ਼ਨ ਬਿਲਕੁਲ ਵੀ ਨਹੀਂ ਹੈ।
ਸਰ, ORS ਅਸਲੀ ਹੈ, ਨਕਲੀ ਹੈ, ਇਸ ਬਾਰੇ ਕਿਵੇਂ ਪਤਾ ਲੱਗੇਗਾ?
ਸੋ ORS ਇੱਕ ਬਹੁਤ ਹੀ ਪੁਰਾਣਾ ਕੰਪੋਜੀਸ਼ਨ ਹੈ ਨਮਕ ਐਂਡ ਚੀਨੀ ਦਾ।
ਪਹਿਲਾਂ ਘਰਾਂ 'ਚ ਬਣਾਇਆ ਜਾਂਦਾ ਸੀ।
ਬਿਲਕੁਲ। ਸੋ ਹੋਮਮੇਡ ORS ਦੀ ਗੱਲ ਕਰੀਏ ਤੇ ਉਹਦੇ ਵਿੱਚ ਸਾਨੂੰ 6 ਚਮਚ ਚੀਨੀ ਲੈਣੀ ਹੁੰਦੀ ਹੈ, ਚਮਚ ਨਮਕ ਦਾ ਲੈਣਾ ਹੁੰਦਾ ਹੈ ਐਂਡ ਘੋਲ ਬਣਾਉਣਾ ਹੁੰਦਾ ਹੈ। ਸੋ ਬਟ ਜਿਹੜਾ ਪੈਕੇਜਡ
ਸਰ, ਕੁਝ ਨੈਟਵਰਕ ਇਸ਼ੂ ਲੱਗ ਰਿਹਾ ਹੈ।
ਅਸੀਂ ਦੇਖ ਰਹੇ ਕਿ ਜਿੰਨੇ ਵੀ ਸਾਡੇ ਟੈਟਰਾ ਪੈਕ ਵਾਲੇ ORS ਹੈ, ਜਿਹੜੇ ਸਾਡੇ ਟੈਟਰਾ ਪੈਕ ਵਾਲੇ ORS ਹੈ, they have more content of sugar.
ਬੱਚਿਆਂ ਨੂੰ ਦਿਲਾਉਣ ਲਈ ਤੁਹਾਨੂੰ ਸਵਾਦ ਬਣਾਉਣਾ ਪੈਂਦਾ ਹੈ ਤੇ ਉਹ ਫਿਰ ਫਲੇਵਰਿੰਗ ਏਜੰਟਸ ਐਡ ਕਰਦੇ ਹੈ, ਕੋਈ ਐਪਲ ਫਲੇਵਰ, ਕੋਈ ਔਰੇਂਜ ਫਲੇਵਰ। ਉਹਦੇ ਕਰਕੇ ਕੀ ਹੁੰਦਾ ਹੈ, ਜਿਹੜਾ ORS ਦਾ ਸ਼ੂਗਰ ਦਾ ਕੰਟੈਂਟ ਹੈ, ਇਹ ਬਹੁਤ ਜ਼ਿਆਦਾ ਹੋ ਜਾਂਦਾ ਹੈ, ਜਿਹਦੇ ਕਰਕੇ ਜੇ ਅਸੀਂ ਇਹ ਬੱਚਿਆਂ ਨੂੰ ਲੂਜ਼ ਮੋਸ਼ਨ ਜਾਂ ਵੋਮਿਟਿੰਗ ਦੇ ਟਾਈਮ ਤੇ ਇਹ ਦਵਾਂਗੇ ਤੇ ਉਹਨਾਂ 'ਚ ਅਸੀਂ ਦੇਖਿਆ ਕਿ ਲੂਜ਼ ਮੋਸ਼ਨਸ ਤੇ ਵੋਮਿਟਿੰਗਸ ਹੋਰ ਵੱਧ ਜਾਂਦੀ ਹੈ। So instead of helping, it will make the matters worse.
ਹੂੰ ਹੂੰ ਤੁਸੀਂ ਕੀ ਪ੍ਰੈਸਕ੍ਰਾਈਬ ਕਰੋਗੇ ਕਿ ਘਰ ਹੀ ਜੇ ORS ਬਣਾਇਆ ਜਾਏ?
ਬਹੁਤ ਜ਼ਰੂਰੀ ਹੈ ਸਭ ਪੇਰੈਂਟਸ ਨੂੰ ਦੱਸਣਾ। ਯੈਸ, ਸੋ ਜੇ ORS ਅਸੀਂ ਲੈਣਾ ਹੈ ਤੇ ਅਸੀਂ ਘਰ ਨਾ ਬਣਾਈਏ। ਸਰਕਾਰ ਦੇ ਵੱਲੋਂ ਸਬਸਿਡਾਈਜ਼ ਰੇਟ ਤੇ ਪੈਕੇਟ ਵਾਲੇ ORS ਮਿਲਦੇ ਹਨ। ਪੈਕੇਟ ਵਾਲੇ ORS R absolute, ਪਰ ਟੈਟਰਾ ਪੈਕ ਵਾਲੇ ਜਿਹੜੇ ਮੋਸਟਲੀ ORS ਨੇ, they are not according to the standard WHO formula.
Sir, ਜੋ ਪ੍ਰੀਜ਼ਰਵੇਟਿਵਸ ਪਾਏ ਹੁੰਦੇ ਨੇ ਇਹਨਾਂ ORS 'ਚ, ਟੈਟਰਾ ਪੈਕਸ 'ਚ, ਕਿੰਨੇ ਕੁ ਡੇਂਜਰਸ ਨੇ ਬੱਚਿਆਂ ਵਾਸਤੇ?
ਬਿਲਕੁਲ ਡੇਂਜਰਸ ਹੁੰਦੇ ਹਨ। ਸੋ ਇਹ ਅਸੀਂ ਕਫ ਸਿਰਪ ਦਾ ਵੀ ਪੂਰਾ ਫਿਆਸਕੋ ਦੇਖਿਆ।
ਸਰ, ਤੁਹਾਡੀ voice break ਹੋ ਰਹੀ ਹੈ।
ਕਫ ਸਿਰਪ ਸੋ ਅਸੀਂ ਕਫ ਸਿਰਪ ਦਾ ਵੀ ਫਿਆਸਕੋ ਦੇਖਿਆ ਜਿਹੜਾ ਹੁਣ ਪਿਛਲੇ ਮਹੀਨੇ ਤੋਂ ਚੱਲ ਰਿਹਾ ਹੈ। ਉਹਦੇ ਵਿੱਚ ਸਾਲਟ ਦੀ ਕੋਈ ਪ੍ਰੋਬਲਮ ਨਹੀਂ ਸੀ, it was the preservatives. ਜਿਹੜਾ ਉੱਥੇ ਡਾਈਇਥਾਈਲੀਨ ਗਲਾਈਕੋਲ ਪਾਇਆ ਗਿਆ ਸੀ, ਪ੍ਰੈਜ਼ਰਵੇਟਿਵ ਜਿਹੜੇ ਹੈ ਉਹ ਦਿੱਕਤ। ਇਸ ਕੇਸ ਦੇ ਵਿੱਚ ਪ੍ਰੈਜ਼ਰਵੇਟਿਵਸ ਜਿਹੜੇ ਹੈ ਉਹ ਫੂਡ ਗ੍ਰੇਡ ਦੇ ਹੋਣ, ਨੰਬਰ 1। ਨੰਬਰ 2, ORS ਦੇ ਵਿੱਚ ਸ਼ੂਗਰ ਦੀ ਮਾਤਰਾ ਜਿਹੜੀ ਹੈ ਉਹ ਅਪਰੋਪਰੀਏਟ ਟੇਸਟੀ ਬਣਾਉਣ ਲਈ ਜਿਹੜੀ ਇਹ ਕੰਪਨੀਆਂ ਹੈ, ਇਹ ਸ਼ੂਗਰ ਦੀ ਮਾਤਰਾ ਜ਼ਿਆਦਾ ਕਰ ਦਿੰਦੀ ਹੈ, ਜਿਹਦੇ ਕਰਕੇ ਉਹ ORS ਦਾ ਫਾਰਮੂਲਾ ਐਕਚੁਅਲੀ ਰਹਿੰਦਾ ਹੀ ਨਹੀਂ ਹੈ, ਉਹ ਇੱਕ ਜੂਸ ਬਣ ਜਾਂਦਾ ਹੈ, which will again cause problems in loose motions and vomitings and dehydration ਹੋਰ ਹੋ ਸਕਦੀ ਹੈ।
ਸਰ, ਤੁਹਾਨੂੰ ਕਿਉਂ ਲੱਗਦਾ ਹੈ ਕਿ ਡਾਕਟਰ ਸ਼ਿਵਰੰਜਨੀ ਨੂੰ ਇੰਨੀ ਲੰਬੀ ਲੜਾਈ ਕਿਉਂ ਲੜਨੀ ਪਈ? 8 ਸਾਲ ਦਾ ਸਮਾਂ ਲੱਗ ਗਿਆ।
ਮੈਂ ਤਾਂ ਸਲੂਟ ਕਰਾਂਗਾ ਉਸ ਡਾਕਟਰ ਨੂੰ ਜਿਹਦੇ ਇੰਨੀ ਹਿੰਮਤ ਸੀਗੀ, because ਸੀ ਜੇ ਅਸੀਂ ਲੇਮਨ ਦੀ ਗੱਲ ਕਰੀਏ, ਕਾਮਨ ਇਨਸਾਨ ਦੀ ਜਾਂ ਕਾਮਨ ਡਾਕਟਰ ਦੀ ਗੱਲ ਕਰੀਏ, ਇਹ ਲੀਗਲ ਬੈਟਲਸ ਜਿਹੜੀ ਇੰਡੀਆ ਦੇ ਵਿੱਚ ਹੈ, it is not easy and ਇਹ ਕੋਈ ਕੰਪਲਿਕੇਟਿਡ ਕੇਸ ਨਹੀਂ ਸੀ। This was a simple case of fraud ਕਿ ਭਈ ORS ਦੇ ਨਾਂ ਤੇ ਜ਼ਹਿਰ ਵੇਚਿਆ ਜਾ ਰਿਹਾ ਸੀ ਐਂਡ ORS ਕੋਈ ਐਨਰਜੀ ਡਰਿੰਕ ਨਹੀਂ ਹੈ। ਇਹ ਅਸੀਂ ਬੱਚਿਆਂ ਨੂੰ ਤਾਂ ਦਿੰਦੇ ਹਾਂ ਜਦ ਬੱਚੇ ਨੂੰ ਡਾਇਰੀਆ ਜਾਂ ਡੀਹਾਈਡਰੇਸ਼ਨ ਹੋਏ ਐਂਡ ਅਸੀਂ ਬਿਮਾਰੀ ਦੇ ਨਾਲ ਖੇਡ ਨਹੀਂ ਸਕਦੇ। ਕਿਸੇ ਦੇ ਪ੍ਰੋਫਿਟ ਲਈ ਅਸੀਂ ਉਹਦੇ ਉੱਤੇ WHO ORS ਲਿਖ ਰਹੇ ਹਾਂ, this is actually a big fraud. So ਮੈਂ ਸਲੂਟ ਕਰਾਂਗਾ ਡਾਕਟਰ ਨੂੰ ਜਿਨ੍ਹਾਂ ਨੇ ਇਹ ਲੰਬੀ ਬੈਟਲ ਜਿਹੜੀ ਹੈ ਜਿੱਤੀ ਹੈ।
ਹੁਣ ਬਾਕੀ ਡਾਕਟਰਸ ਨੂੰ ਵੀ ਹੋਰ ਜ਼ਿਆਦਾ ਮੋਟੀਵੇਟਿਡ ਹੋਣਾ ਚਾਹੀਦਾ ਕਿ ਜਿਹੜੇ ਵੀ ਪ੍ਰੋਡਕਟ ਸਾਨੂੰ ਮਾਰਕੀਟ 'ਚ ਨਜ਼ਰ ਆਉਂਦੇ ਆ
ਤੁਹਾਡੀ ਆਵਾਜ਼ ਬਹੁਤ ਜ਼ਿਆਦਾ ਬ੍ਰੇਕ ਹੋ ਰਹੀ ਹੈ, ਵਿੱਚ ਨਾ ਕਈ ਗੱਲਾਂ ਸਮਝ ਵੀ ਨਹੀਂ ਆ ਰਹੀਆਂ। ਤੇ ORS ਦੀ ਗੁੰਮਰਾਹਕੁੰਨ ਲੇਬਲਿੰਗ ਤੇ ਸਖਤੀ ਜ਼ਾਹਰ ਜਿਹੀ ਗੱਲ ਹੈ ਕਿ ਕੀਤੀ ਗਈ ਹੈ, ਕਿਉਂਕਿ ਕੋਰਟ ਦਾ ਰੁਖ ਕੀਤਾ ਗਿਆ ਸੀ ਡਾਕਟਰ ਸ਼ਿਵਰੰਜਨੀ, ਜੋ ਕਿ ਹੈਦਰਾਬਾਦ ਦੇ ਪੀਡੀਆਟ੍ਰੀਸ਼ੀਅਨ ਨੇ। 8 ਸਾਲ ਉਹਨਾਂ ਨੂੰ ਲੰਬਾ ਸਮਾਂ ਲੱਗ ਗਿਆ ਤੇ ਆਖਿਰਕਾਰ ਉਹਨਾਂ ਨੇ ਲੜਾਈ ਜਿੱਤ ਲਈ ਤੇ ਹੁਣ ORS ਦੀ ਗੁੰਮਰਾਹਕੁੰਨ ਲੇਬਲਿੰਗ ਤੇ ਸਖਤੀ ਜੋ ਹੈ ਉਹ ਕਰ ਦਿੱਤੀ ਗਈ ਹੈ। ਟੈਟਰਾ ਪੈਕ ਤੇ ORS ਲਿਖਣ ਤੇ ਬੈਨ ਹੁਣ ਲਗਾ ਦਿੱਤਾ ਗਿਆ ਹੈ। WHO ਦੀਆਂ ਸਿਫਾਰਿਸ਼ਾਂ ਪੂਰੀਆਂ ਨਾ ਕਰਨ ਵਾਲੇ ਪ੍ਰੋਡਕਟਸ ਤੇ ਇਹ ਬੈਨ ਲਗਾਇਆ ਗਿਆ ਹੈ। ਦੱਸ ਕੇ FSSAI ਨੇ ਗੁੰਮਰਾਹਕੁੰਨ ORS ਇਹ ਰੋਕ ਲਗਾ ਦਿੱਤੀ ਹੈ। label ਜਾਂ ad 'ਚ ORS ਲਿਖਣ ਤੇ ਹੁਣ ਬੈਨ ਲਗਾ ਦਿੱਤੀ ਗਈ ਹੈ, ਜੋ ਵੱਖ-ਵੱਖ ਕੰਪਨੀਆਂ ਨੇ ਧੜੱਲੇ ਨਾਲ ਆਪਣੇ ਪ੍ਰੋਡਕਟਸ ਨੂੰ ਵੇਚ ਰਹੀਆਂ ਸੀ। ਟੈਟਰਾ ਪੈਕਸ ਵੇਚੇ ਜਾ ਰਹੇ ਸੀ label ਉੱਤੇ ਲਗਾ ਕੇ ਕਿ ਇਸ 'ਚ ORS ਹੈ, ਉਸ ਤੇ ਹੁਣ ਬੈਨ ਲਗਾ ਦਿੱਤੀ ਗਈ ਹੈ।